ਭਾਈ ਸਾਹਿਬ ਭਾਈ ਰਣਧੀਰ ਸਿੰਘ ਜੀਆਂ ਨੂੰ। ਵੀਰ ਜੀਆਂ ਨੇ ਪਿੱਛੇ ਬੋਲਦੇ ਕਿਹਾ ਵੀ ਜਿਹੜਾ ਵੀ ਸੰਘਰਸ਼ ਪਿੱਛੇ ਹੋਇਆ, ਉਹ ਤਲਵਾਰ ਦੇ ਜ਼ੋਰ ਤੇ ਹੀ ਹੋਇਆ। ਉਹਦੇ ਨਾਲ ਅਸੀਂ ਦੇਖਦੇ ਹਾਂ ਵੀ ਗੁਰੂ ਕੇ ਬਾਗ ਦਾ ਮੋਰਚਾ ਜਾਂ ਗੰਗਸਰ ਜੈਤੋ ਦਾ ਮੋਰਚਾ, ਉਹ ਸ਼ਾਂਤਮਈ ਰਹੇ ਉਹਨਾਂ ਸਮਿਆਂ 'ਚ। ਇਸ ਤੋਂ ਇਲਾਵਾ ਪਿੱਛੇ ਬਲੂ ਸਟਾਰ ਤੋਂ ਬਹੁਤ ਬਹੁਤ ਵੱਡਾ ਸੰਘਰਸ਼ ਹੈ, ਜਿਹਦੇ ਵਿੱਚ ਭਾਈ ਸਾਹਿਬ ਤੁਸੀਂ ਵੀ ਇੱਥੇ, ਹੋਰ ਬਹੁਤ ਸਾਰੇ ਦਇਆ ਸਿੰਘ ਵਰਗੇ ਬੈਠੇ ਨੇ, ਆਪਾਂ ਅੱਖੀਂ ਦੇਖਿਆ ਤੇ ਹੰਢਾਇਆ ਵੀ, ਤੇ ਆਪਾਂ ਉਹ ਲਿਟੇ ਵਰਗੀਆਂ ਬੜੀਆਂ ਬੜੀਆਂ ਆਰਗੇਨਾਈਜੇਸ਼ਨਾਂ ਜਾਂ ਅੱਜ ਸਮੇਂ ਤੇ ਹਮਾਸ ਵਗੈਰਾ, ਕੀ ਅੱਜ ਦੇ ਸਮੇਂ ਪੋਸੀਬਲ ਹੈ ਵੀ ਅਸੀਂ ਉਹ ਤਲਵਾਰ ਦੇ ਜ਼ੋਰ ਨਾਲ ਜਾਂ ਹੋਰ ਇਹਦੇ ਵਿੱਚ ਆਪਣਾ ਕੋਈ ਰਾਜ ਭਾਗ ਕਾਇਮ ਕਰ ਸਕਦੇ ਹਾਂ?
ਰਾਜ ਤਾਂ ਤਲਵਾਰ ਦੇ ਨਾਲ ਹੀ ਕਾਇਮ ਹੁੰਦੇ ਆ, ਤਲਵਾਰ ਦੇ ਨਾਲ ਹੀ ਰੱਖੇ ਜਾਂਦੇ ਆ। ਬਾਕੀ ਸਿੱਖਾਂ ਦੇ ਲਈ ਸ਼ਾਂਤੀਮਈ ਜਾਂ ਹਥਿਆਰਬੰਦ ਇਹ ਇਹ ਕੋਈ ਦ੍ਰਿੜ ਪਾਲਿਸੀ ਨਹੀਂ ਹੈ। ਸਮੇਂ ਅਨੁਸਾਰ ਜਿਹੜਾ ਕਾਰਗਰ ਉਹ ਵਰਤ ਲਿਆ ਜਾਂਦਾ। ਜਿਹੜੀ ਗੱਲ ਮੈਂ ਕਹੀ ਸੀਗੀ, ਉਹ ਇਹ ਕਹੀ ਸੀਗੀ ਕਿ ਸਿੱਖਾਂ ਨੇ ਕਿਸੇ ਵੀ ਗੁਰਦੁਆਰੇ ਦਾ ਪ੍ਰਬੰਧ ਸ਼ਾਂਤੀਮਈ ਮੋਰਚੇ ਨਾਲ ਨਹੀਂ ਲਿਆ ਹੈ, ਉਹ ਤਲਵਾਰ ਨਾਲ, ਡਾਂਗ ਨਾਲ ਲਿਆ। ਗੁਰੂ ਕੇ ਬਾਗ ਦਾ ਮੋਰਚਾ ਗੁਰਦੁਆਰਾ ਪ੍ਰਬੰਧ ਲੈਣ ਲਈ ਨਾ ਲੱਗਾ। ਗੁਰੂ ਦਾ ਗੁਰੂ ਕੇ ਬਾਗ ਦਾ ਗੁਰਦੁਆਰਾ ਸਾਹਿਬ ਦਾ ਪ੍ਰਬੰਧ ਉਹ ਮੋਰਚਾ ਲੱਗਣ ਤੋਂ ਪਹਿਲਾਂ ਲੈ ਲਿਆ ਗਿਆ ਸੀਗਾ। ਜੈਤੋਂ ਦਾ ਮੋਰਚਾ ਉੱਥੋਂ ਗੁਰੂ ਘਰ ਦਾ ਪ੍ਰਬੰਧ ਲੈਣ ਲਈ ਨਾ ਲੱਗਾ, ਉੱਥੇ ਨਾਭੇ ਵਾਲੇ ਰਾਜੇ ਕਰਕੇ ਅਖੰਡ ਪਾਠ ਸਾਹਿਬ ਖੰਡਿਤ ਹੋਣ ਦਾ ਮਸਲਾ ਸੀਗਾ। ਸਿੱਖਾਂ ਨੇ ਸਭ ਤੋਂ ਪਹਿਲਾਂ ਜਿੱਥੇ ਗੁਰਦੁਆਰਾ ਪ੍ਰਬੰਧ ਆਪਣੇ ਹੱਥਾਂ 'ਚ ਲਿਆ ਮਹੰਤਾਂ ਕੋਲੋਂ, ਉਹ ਚਮਾਲਾ ਸਾਹਿਬ ਸੀਗਾ ਲਾਹੌਰ ਜ਼ਿਲ੍ਹੇ 'ਚ। ਉਹ ਅਗਸਤ ਸਤੰਬਰ ਉੱਨੀ ਸੌ ਵੀਹ 'ਚ ਲਿਆ, ਉਹ ਕੋਈ ਮੋਰਚਾ ਨਹੀਂ ਲਾਇਆ। ਉਸ ਤੋਂ ਬਾਅਦ ਬਾਬੇ ਕੀ ਬੇਰ ਲਿਆ, ਉੱਥੇ ਵੀ ਕੋਈ ਮੋਰਚਾ ਨਹੀਂ ਲਾਇਆ। ਉਸ ਤੋਂ ਬਾਅਦ ਦਰਬਾਰ ਸਾਹਿਬ ਤੇ ਅਕਾਲ ਤਖਤ ਸਾਹਿਬ ਦਾ ਪ੍ਰਬੰਧ ਲਿਆ, ਉਹ ਵੀ ਕਰਤਾਰ ਸਿੰਘ ਝੱਬਰ ਹੋਣਾਂ ਨੇ ਆਪਣੀ ਜੁਰਤ ਨਾਲ ਲਿਆ, ਉੱਥੇ ਵੀ ਕੋਈ ਮੋਰਚਾ ਨਹੀਂ ਲਾਇਆ। ਤਰਨਤਾਰਨ ਸਾਹਿਬ ਦਾ ਪ੍ਰਬੰਧ ਲਿਆ, ਉੱਥੇ ਵੀ ਸ਼ਹੀਦੀ ਹੋਈ ਹਜ਼ਾਰਾ ਸਿੰਘ ਹੋਣਾਂ ਦੀ, ਕੋਈ ਮੋਰਚਾ ਨਹੀਂ ਲਾਇਆ ਸੀਗਾ। ਕੇਸਗੜ੍ਹ ਸਾਹਿਬ, ਕੀਰਤਪੁਰ ਸਾਹਿਬ, ਆਨੰਦਗੜ੍ਹ, ਤੀਹ ਗੁਰਦੁਆਰਿਆਂ ਦਾ ਪ੍ਰਬੰਧ ਪੰਥ ਨੇ ਲਿਆ, ਉੱਥੇ ਵੀ ਕੋਈ ਮੋਰਚਾ ਨਹੀਂ ਲਾਇਆ ਸੀਗਾ। ਜੋ ਪੰਥ ਦੀ ਪੁਰਾਣੀ ਪ੍ਰਥਾ ਰਾਤ ਬਾਰਾਂ ਵਜੇ ਛਾਪਾ ਮਾਰਨ ਦੀ, ਉਹ ਪ੍ਰਥਾ ਰਾਹੀਂ ਲਿਆ। ਕੇਸਗੜ੍ਹ ਸਾਹਿਬ ਤਾਂ ਰਾਤ ਬਾਰਾਂ ਵਜੇ ਮਾਘੀ ਵਾਲੇ ਦਿਨ ਜਦੋਂ ਸਵੇਰੇ ਪ੍ਰਕਾਸ਼ ਹੁੰਦਾ, ਦੋ ਸੌ ਸਿੰਘਾਂ ਦਾ ਜਥਾ ਗਿਆ ਸਾਡੇ ਏਰੀਆ ਦਾ, ਉਹ 'ਚ ਤਾਂ akali_dal ਵੀ ਨਹੀਂ ਸੀਗਾ, ਨਿਰਵੈਰ ਸਹਿਯੋਗ ਸ਼ਹੀਦੀ ਜਥਾ ਸੀਗਾ। ਉਹਨਾਂ ਨੇ ਪ੍ਰਬੰਧ ਲਿਆ ਤੇ ਕੀਰਤਪੁਰ ਸਾਹਿਬ ਦੇ ਛੇ ਗੁਰਦੁਆਰਿਆਂ ਦਾ ਪ੍ਰਬੰਧ ਉਦੋਂ ਵੀ ਵੱਧ ਇੰਟਰਸਟਿੰਗ ਤਰੀਕੇ ਨਾਲ ਲਿਆ। ਤੇ ਜਦੋਂ ਅਨੰਦਪੁਰ ਸਾਹਿਬ ਦਾ ਪ੍ਰਬੰਧ ਲੈ ਲਿਆ ਤੇ ਕੀਰਤਪੁਰ ਸਾਹਿਬ ਦਾ ਜਿਹੜਾ ਮੁੱਖ ਮਹੰਤ ਸੀਗਾ, ਉਹ ਰਾਤ ਨੂੰ ਆਪਣੇ ਚੁਬਾਰੇ ਚੋਂ ਸਿੰਘਾਂ ਨੇ ਚੱਕ ਕੇ ਲੈ ਆਂਦਾ ਅਗਵਾ ਕਰਕੇ ਕੀਰਤਪੁਰ ਸਾਹਿਬ ਤੋਂ ਅਨੰਦਪੁਰ ਸਾਹਿਬ। ਤੇ ਅਨੰਦਪੁਰ ਸਾਹਿਬ ਲਿਆ ਕੇ ਸਵੇਰ ਨੂੰ ਸੁਨੇਹਾ ਭੇਜਿਆ ਵੀ ਤੁਸੀਂ ਚਾਬੀਆਂ ਭੇਜੋਗੇ ਕਿ ਇਹਦਾ ਸਿਰ ਭੇਜੀਏ। ਐਦਾਂ ਲਿਆ ਪ੍ਰਬੰਧ।
ਇੱਕ ਐਗਜ਼ਾਮਪਲ ਦੱਸੋ ਜਿੱਥੇ ਪ੍ਰਬੰਧ ਹੈ ਜਿਹੜਾ ਉਹ ਸ਼ਾਂਤੀਮਈ ਗ੍ਰਿਫਤਾਰੀਆਂ ਦਾ ਮੋਰਚਾ ਲਾ ਕੇ ਲਿਆ ਹੋਵੇ। ਸ਼ਾਂਤੀਮਈ ਗ੍ਰਿਫਤਾਰੀਆਂ ਦੇ ਮੋਰਚੇ ਜ਼ਰੂਰ ਲੱਗੇ, ਪਰ ਉਹ ਪ੍ਰਬੰਧ ਲਈ ਨਹੀਂ ਲੱਗੇ, ਉਹ ਹੋਰ ਮਸਲਿਆਂ ਲਈ ਲੱਗੇ। ਉਹ ਵੱਧ ਪੋਲੀਟੀਕਲ ਮਸਲੇ ਸੀਗੇ ਜਿਨ੍ਹਾਂ ਦੇ ਲਈ ਲੱਗੇ।